ਹਾਂ, ਸਾਨੂੰ ਗੁਰਮਤਿ ਕੀ ਸਿਖਾਉਂਦੀ ਹੈ? ਸਤਸੰਗ ਕਰਨਾ, ਸਾਧੂ ਸੰਗਤ ਕਰਨਾ, ਬੁਰਾਈਆਂ ਤੋਂ ਬਚਣਾ, ਨੇਕੀ ਕਰਨੀ, ਸੇਵਾ ਕਰਨੀ, ਦਾਨ ਕਰਨਾ, ਭਜਨ ਕਰਨਾ, ਭਲਾਈ ਕਰਨੀ, ਆਪਣੀ ਜ਼ਿੰਦਗੀ ਨੂੰ ਅੱਛੇ ਮਾਰਗ ਤੇ ਲਾ ਕੇ ਸਫਲੀ ਕਰਨੀ। ਗੁਰਮਤਿ ਇਹ ਦੱਸ ਰਹੀ ਹੈ। ਸੋ ਉਹਦਾ ਮੂਲ ਮੁੱਦਾ ਸਤਸੰਗ ਦੁਆਰਾ ਇਹ ਅਵਸਥਾ ਦਾ ਪਤਾ ਲੱਗਦਾ ਹੈ, ਸੂਝ-ਬੂਝ ਪ੍ਰਾਪਤ ਹੁੰਦੀ ਹੈ। ਕਿਤਨੇ ਪ੍ਰਸੰਗ ਦੱਸੇ ਜਾਣ ਹੱਡ ਬੀਤੀਆਂ। ਇੱਕ ਸੰਤ, ਹੁਣ ਇਹਨਾਂ ਦਿਨਾਂ ਦੀ, ਪਿਛਲੇ ਦਿਨਾਂ ਦੀ ਗੱਲ, ਸੰਤ ਸੁੰਦਰ ਸੁਰੀ ਹੁੰਦੇ, ਗਿਆਨੀ ਸੁੰਦਰ ਸਿੰਘ ਰਾਮੇ ਆਣੀਏ। ਉਹਨਾਂ ਦਾ ਜਨਮ ਸੀ ਚੱਪੜ ਸਿੰਘਾਂ ਦਾ, ਉਹ ਚੱਪੜ ਸਿੰਘ ਪਟਿਆਲੇ ਪਾਸ ਹੈ ਇੱਕ। ਸੋ ਉਹਨਾਂ ਦਾ ਤਾਇਆ ਪਟਿਆਲੇ ਚਾਰ ਨੰਬਰ ਪਲਟਨ ਵਿੱਚ ਸੂਬੇਦਾਰ ਸੀ। ਪਟਿਆਲੇ ਸਿੱਖ ਰਿਆਸਤ ਵਿੱਚ ਸਭ ਤੋਂ ਵੱਡੀ ਰਿਆਸਤ ਸੀ। ਚਾਰ ਪਲਟਣਾ, ਦੋ ਰਸਾਲੇ, ਦੋ ਤੋਪਖਾਨੇ, ਇੱਕ ਟਰਾਂਸਪੋਰਟ ਖੱਚਰ ਬਾਤਰੀ, ਇੰਨਾ ਇਹ ਫੌਜੀ ਮਸਾਲਾ ਹੁੰਦਾ ਸੀ। ਸੋ ਇਉਂ ਕਰਕੇ ਚਾਰ ਨੰਬਰ ਪਲਟਨ ਵਿੱਚ ਉਹਦਾ ਤਾਇਆ ਸੂਬੇਦਾਰ ਸੀ। ਇਹ ਸੁੰਦਰ ਸਿੰਘ, ਇਹਦੀ ਉਮਰ ਵੀ ਤਕਰੀਬਨ ਸਤਾਰਾਂ ਅਠਾਰਾਂ ਸਾਲ ਦੀ ਜਦੋਂ ਬਾਲਗ ਹੋ ਗਿਆ, ਕੱਦ ਕਾਠ ਚੰਗਾ ਨਰੋਆ, ਉਸਨੇ ਫੌਜ ਵਿੱਚ ਭਰਤੀ ਕਰਵਾ ਲਿਆ ਆਪਣੇ ਪਾਸ ਹੀ ਪਲਟਨ। ਸੁਭਾਅ ਬੜਾ ਕਰੜਾ ਸਖਤ ਸੀ ਉਸਦਾ, ਸੁੰਦਰ ਸਿੰਘ ਦਾ। ਇਉਂ ਕਰਕੇ ਖੈਰ ਪਲਟਨ ਵਿੱਚ ਉਹਨਾਂ ਨੇ ਪਰੇਡ ਪੁਰੇਡ ਸਿੱਖ ਲਈ। ਜਦੋਂ ਕਿਤੇ ਮੌਕਾ ਮਿਲਣਾ, ਕਈਆਂ ਨਾਲ ਲੜਾਈ ਪੜਾਈ ਕਰਕੇ ਕਈਆਂ ਨੂੰ ਕੁੱਟਿਆਉਣਾ, ਤਕੜਾ ਨਰੋਆ ਸੀ। ਕੁਆਟਰ ਗਾਰਡ ਹੋ ਜਾਣੀ, ਉਹਦਾ ਤਾਇਆ ਸੂਬੇਦਾਰ ਸੀ, ਉਸਨੇ ਛੁਡਾ ਲੈਣਾ। ਇਉਂ ਕਈ ਦਫਾ ਐਸੇ ਮਾਮਲੇ ਹੋਏ। ਉਹ ਸੀ ਸੰਤਾਂ ਦਾ ਸਤਸੰਗੀ। ਉਹਨਾਂ ਦਿਨਾਂ ਦੇ ਵਿੱਚ ਨਾਮਧਾਰੀ ਕਿਉਂਕਿ ਬਾਬਾ ਰਾਮ ਸਿੰਘ ਜੀ ਦਾ ਉਹਨਾਂ ਦਾ ਸਤਸੰਗੀ ਸੀ, ਉਹ ਸੂਬੇਦਾਰ ਸੀ ਜਿਹੜਾ। ਸੋ ਇਉਂ ਕਰਕੇ ਉਹਨੇ ਸੋਚਿਆ ਵੀ ਇਹ ਮੁੰਡਾ ਰੋਜ਼ ਹੀ ਲੜਾਈ ਪੜਾਈ ਰੱਖਦਾ ਹੈ, ਤਾਂ ਮੈਨੂੰ ਵੀ ਬਦਨਾਮ ਕਰਦਾ ਹੈ, ਕਿਤੇ ਐਸਾ ਨਾ ਖੂਨ ਖਰਾਬਾ ਕਰਕੇ ਇਹ ਫਾਹੇ ਚੜ੍ਹ ਜਾਏ, ਇਹ ਤਾਂ ਅੱਛੀ ਗੱਲ ਨਹੀਂ। ਸੰਤ ਮਹਾਤਮਾ ਆਉਂਦੇ ਹੀ ਰਹਿੰਦੇ ਸੀ। ਉਹਦੇ ਪਾਸ ਇੱਕ ਮਹਾਤਮਾ ਆਏ ਸੂਬੇਦਾਰ ਦੇ ਪਾਸ। ਉਸ ਮੌਕੇ ਸੂਬੇਦਾਰ ਕਹਿਣ ਲੱਗਿਆ ਉਹਨਾਂ ਮਹਾਤਮਾ ਨੂੰ, ਮਹਾਰਾਜ ਇਹ ਮੁੰਡਾ ਦੇਖੋ ਤਾਂ ਇਹਦੇ ਕਿਹੋ ਜਿਹੇ ਕਰਮ ਹਨ, ਹੈ ਤਾਂ ਮੇਰਾ ਭਤੀਜਾ, ਮੈਂ ਇਹਨੂੰ ਜਾਣ ਕੇ ਨੌਕਰ ਕਰਾਇਆ ਸੀ, ਇੱਥੇ ਵੀ ਤਕੜਾ ਕੱਦ ਕਾਠ ਵਾਲਾ ਤਰੱਕੀ ਕਰ ਜਾਏਗਾ, ਪਰ ਇਹ ਤਾਂ ਪਤਾ ਨਹੀਂ ਮੈਨੂੰ ਹੀ ਹੁੰਦੀ ਹੁੰਦੀ ਹੈ ਕਿਸੇ ਨਾ ਕਿਸੇ ਦਿਨ ਬਸ ਜ਼ਰੂਰ ਫਾਹੇ ਚੜਿਆ। ਇਹ ਰੋਜ਼ ਹੀ ਕੜਾਵੜੀ ਮਾਰ ਕੁੱਟ ਕਰਿਆ ਹੁੰਦਾ ਹੈ, ਮਸਾਂ ਛੁਡਾਈਂਦਾ, ਥੋੜਾ ਬਹੁਤਾ ਜਿੰਨਾ ਜ਼ੋਰ ਹੈ ਆਪਣਾ ਉਹਦੇ ਨਾਲ ਆਪਣਾ ਕੰਮ ਸਾਰੀ ਜਾਈਂਦਾ। ਉਹ ਮਹਾਤਮਾ ਥੋੜਾ ਜਿਹਾ ਪਾਮਿਸ਼ਟ ਹੱਥ ਰੇਖਾ ਰੋਖਾ ਵੀ ਦੇਖਣ ਜਾਣਦੇ ਸੀ। ਉਹਨੂੰ ਕਹਿਣ ਲੱਗੇ ਆਵਰੇ ਤੇਰੇ ਰੇਖਾ ਦੇਖਾਂ। ਆਪਣੀ ਜ਼ਬਾਨੀ ਉਹ ਸੰਤ ਸੁੰਦਰ ਸਿੰਘ ਸੁਣਾਉਂਦੀ। ਜਦੋਂ ਅਸੀਂ ਢੱਕੀ ਚ ਹੁੰਦੇ ਸੀ, ਉੱਥੇ ਸਾਡੇ ਪਾਸ ਕਾਫੀ ਦੇਰ ਕਈ ਮਹੀਨੇ ਰਹੇ ਸਨ, ਆਪਣੀ ਹੱਡ ਬੀਤੀ ਉਹਨਾਂ ਦੀ।
ਕਿਵੇਂ ਯਾਨੀ ਕਰਮ ਕੈਂਸਲ ਹੁੰਦੇ ਹਨ। ਸੋ ਕਹਿਣ ਲੱਗੇ, ਮੇਰੇ ਹੱਥ ਦੇਖਿਆ ਉਹਨਾਂ ਸੰਤਾਂ ਨੇ, ਕਹਿਣ ਲੱਗੇ ਇਹਦੇ ਕਰਮਾਂ ਦੇ ਵਿੱਚ ਤਾਂ ਵੀਹ ਸਾਲ ਦੀ ਕੈਦ ਹੈ, ਜੇ ਨਾ ਹੋਵੇ ਮੈਨੂੰ ਫੜ ਲਿਓ। ਲੱਛਣ ਇਹੋ ਜਿਹੇ ਹੀ ਸਨ, ਲੜਾਈ ਪੜਾਈ ਰੋਜ਼ ਦੀ, ਕਿਤੇ ਕੁਛ ਤੋਂ ਖੂਨ ਗਏ, ਵੀਹ ਸਾਲ ਦੀ ਹੋ ਗਈ ਨਾ ਫਾਹਾ ਜਿਹੜਾ ਤਾਂ। ਇਉਂ ਕਰਕੇ ਉਹ ਸੂਬੇਦਾਰ ਕਹਿਣ ਲੱਗੇ ਗੱਲ ਤਾਂ ਹੈ ਜੀ, ਇਸ ਬਾਤ ਹੈ ਇਹੋ ਜਿਹਾ ਹੀ ਹੈ, ਕਈ ਦਫਾ ਇਹ ਜਿਹੇ ਮਾਮਲਿਆਂ ਤੋਂ ਮੈਂ ਛੁਡਾਇਆ, ਕੋਈ ਉਪਾਅ ਦੱਸੋ। ਕਹਿੰਦੇ ਉਪਾਅ ਇਹੀ ਹੈ, ਸੰਤਾਂ ਦੀ ਸੰਗਤ 'ਚ ਭੇਜ ਦਿਓ ਕਿਤੇ, ਉੱਥੇ ਭਜਨ ਬੰਦਗੀ ਕਰੂ, ਸੇਵਾ ਕਰੂ, ਤੇ ਕਰਮ ਕੈਂਸਲ ਹੋ ਜਾਣਗੇ। ਫਿਰ ਕਹਿਣਗੇ ਹੋਰ ਸੰਤ ਕਿਹਦੇ ਕੋਲ ਭੇਜਾਂ, ਤੁਸੀਂ ਨਾਲ ਲੈ ਜਾਓ ਉਹਨਾਂ ਨੂੰ। ਉਹ ਸੰਤ ਗਿਆਨੀ ਸਨ ਦੋਨਾਂ ਦਰਬਾਰਾਂ ਦੇ, ਗੁਰੂ ਘਰ ਦੇ ਜਿੰਨੇ ਗ੍ਰੰਥ ਸਨ ਉਹਨਾਂ ਦੇ ਗਿਆਨੀ ਵੀ ਸਨ ਤੇ ਭਜਨੀਕ ਵੀ ਸਨ। ਇਉਂ ਕਰਕੇ ਉਹ ਫਿਰ ਨਾਲ ਸੰਤ ਬੇਕਾ ਸੀ, ਉਹ ਨਾਲ ਲੈ ਗਿਆ। ਉਹ ਨਾਲ ਲਿਜਾ ਕੇ ਉਹਨਾਂ ਦੋਨਾਂ ਦਰਬਾਰਾਂ ਦਾ ਗਿਆਨੀ ਬਣਾਇਆ, ਜਿਤਨੇ ਗੁਰੂ ਘਰ ਦੇ ਗ੍ਰੰਥ ਉਹਨਾਂ ਦਾ ਗਿਆਨੀ ਬਣਾਇਆ ਤੇ ਭਜਨ ਪਾਠ ਵਿੱਚ ਲਗਾਤਾ, ਸੇਵਾ ਵੀ ਕਰਦੀ ਰਹੇ। ਉਹਨਾਂ ਨੇ ਬਹੁਤ ਪਾਠ ਕੀਤੇ, ਸੌ ਸੌ ਪਾਠ ਜਪਜੀ ਸਾਹਿਬ ਦਾ ਰੋਜ਼ਾਨਾ ਸਵਾ ਲੱਖ ਆਰੰਭ ਕਰ ਲੈਣਾ, ਸੌ ਪਾਠ ਦੋ ਸੌ ਪਾਠ ਰੋਜ਼ ਦਾ ਰੱਖ ਲੈਣਾ, ਦਿਨੇ ਵੀ ਜਦੋਂ ਵੀ ਸਾਰਾ ਦਿਨ ਕਰੀ ਜਾਣਾ। ਤੇ ਅਖੀਰ ਜਦੋਂ ਸਵਾ ਲੱਖ ਹੋਇਆ ਭੋਗ ਪਾ ਦੇਣਾ, ਅਰਦਾਸ ਕਰ ਦੇਣੀ, ਕੜਾਹ ਅਭਿਸ਼ੇਕ ਕਰ ਦੇਣਾ, ਫਿਰ ਸਵਾ ਲੱਖ ਰੱਖ ਲੈਣਾ ਜਪ ਸੁਖਮਨੀ ਸਾਹਿਬ ਦਾ, ਫਿਰ ਜਾਪ ਸਾਹਿਬ ਦਾ। ਇਸ ਤਰੀਕੇ ਸਿਰ ਉਹ ਸਾਧਨ ਕਰਦੇ ਰਹੇ ਹਨ। ਸੋ ਯਾਨੀ ਬਾਣੀ ਦੀ ਸਾਧਨ ਕਰਦੇ ਕਰਦੇ ਸੇਵਾ ਕਰਦੇ ਰਾਮੇਆਣਾ ਪਿੰਡ ਦੇ ਰੁਮਾਲ ਵਿੱਚ, ਉੱਥੇ ਫਿਰ ਉਹਨਾਂ ਗੁਰਦੁਆਰਾ ਬਣਾਇਆ। ਉਹਨਾਂ ਪਾਸ ਉਹਨਾਂ ਲੰਗਰ ਵੀ ਚਲਾਇਆ, ਬਹੁਤ ਸਾਰੀ ਸੰਗਤ ਰਹਿੰਦੀ ਸੀ। ਵੀਹ ਸਾਲ ਦੀ ਕੈਦ। ਯਾਨੀ ਇਸੀ ਤਰ੍ਹਾਂ ਸਾਡੇ ਪਾਸ ਕਾਫੀ ਦੇਰ ਤੱਕ ਰਹੇ ਸੀ। ਜਿੱਥੇ ਜਿਸ ਗੁਰਦੁਆਰੇ ਜਾਣਾ ਪਹਿਲਾਂ ਉਹਨੇ ਲੜਨਾ। ਇੱਕ ਮੇਰੇ ਨਾਲ ਹੀ ਨਹੀਂ ਸੀ ਲੜੇ, ਉਹ ਸਾਰਿਆਂ ਨਾਲ ਲੜਦੇ ਹੁੰਦੇ ਸੀ। ਕਹਿੰਦੇ ਸੀ ਕਿ ਮੈਂ ਤੁਹਾਡੇ ਨਾਲ ਨਹੀਂ ਲੜਿਆ, ਖਬਰ ਨਹੀਂ ਕੀ ਹੋ ਜਾਂਦਾ ਤੇਰੇ ਕੋਲੇ ਆ ਕੇ ਮੈਨੂੰ। ਮੈਂ ਕਿਹਾ ਮੈਂ ਸਾਰਿਆਂ ਦੇ ਪੈਰੀਂ ਡਿੱਗ ਪੈਂਦਾ, ਹੋਰ ਕੀ ਹੈ, ਨਿਮਰਤਾ ਸਭ ਨੂੰ ਸ਼ਾਂਤ ਕਰ ਦਿੰਦੀ ਹੈ, ਹੋਰ ਤਾਂ ਗੱਲ ਕੁਛ ਨਹੀਂ ਹੈ, ਮੈਂ ਹੋਰ ਤਾਂ ਕੁਛ ਨਹੀਂ ਕਰਦਾ। ਕਾਇਉਂ ਕਰਕੇ ਇਹ ਉੱਥੇ ਸਾਡੇ ਪਾਸ ਕਾਫੀ ਦੇਰ ਤੱਕ ਰਹੇ। ਆਪਣੀ ਹੱਡ ਬੀਤੀ ਸੁਣਨ ਕਹਿਣ ਲੱਗੇ ਇੱਕ ਵਾਰੀ ਇੱਥੇ ਚੱਪੜ ਸ਼ਹੀਦ ਅਸੀਂ ਗੁਰਦੁਆਰਾ ਬਣਾਉਣ ਲੱਗੇ ਜਾ ਕੇ। ਉਹ ਉਹਨਾਂ ਦਿਨਾਂ ਦੇ ਵਿੱਚ ਰਿਆਸਤ ਪਟਿਆਲੇ ਵਿੱਚ ਆਪਣੇ ਆਪ ਗੁਰਦੁਆਰਾ ਪਾਉਣਾ, ਮੰਦਿਰ ਪਾਉਣਾ, ਮਸਜਿਦ ਪਾਉਣੀ ਆਰਡਰ ਨਹੀਂ ਸੀ। ਕੋਈ ਐਸਾ ਮਾਮਲਾ ਹੋ ਗਿਆ ਸੀ, ਇੱਕ ਥਾਂ ਇਕੱਠੇ ਹੋਣ ਕਰਕੇ ਕਿਤੇ ਝਗੜਾ ਛਿੜ ਗਿਆ ਸੀ। ਮਹਾਰਾਜ ਪਟਿਆਲੇ ਵਾਲੇ ਮਹਾਰਾਜ ਭੁਪਿੰਦਰ ਸਿੰਘ ਦੇ ਉਸ ਵਕਤ ਦੀ ਗੱਲ ਹੈ। ਉਹਨਾਂ ਨੇ ਆਰਡਰ ਕਰਦਾ ਸੀ ਮਨਜ਼ੂਰੀ ਬਿਨਾਂ ਕੋਈ ਗੁਰਦੁਆਰਾ, ਮਸਜਿਦ ਜਾਂ ਠਾਕੁਰ ਦੁਆਰਾ ਵਗੈਰਾ ਨਾ ਪਾ ਸਕੇ, ਮਨਜ਼ੂਰੀ ਲੈ ਲਵੇ ਪਹਿਲੇ। ਸੋ ਇਉਂ ਕਰਕੇ ਇਹਨਾਂ ਨੇ ਇਹਨਾਂ ਨੂੰ ਵੀ ਲੋਕਾਂ ਨੇ ਕਿਹਾ ਵੀ ਇਉਂ ਕਹਿੰਦੇ ਅਸੀਂ ਕੋਈ ਡਾਕਾ ਮਾਰਨ ਲੱਗੇ ਹਾਂ, ਅੜਬ ਸੁਭਾਅ ਤਾਂ ਹੁੰਦਾ ਹੀ ਸੀ, ਅਸੀਂ ਗੁਰਦੁਆਰਾ ਪਾਉਂਦੇ ਕਹਿਣ ਲੱਗੇ। ਇਹ ਗੁਰਦੁਆਰਾ ਸ਼ੁਰੂ ਕਰ ਦਿੱਤਾ ਉੱਥੇ ਪਾਉਣਾ। ਗੁਰਦੁਆਰਾ ਪਾਉਣ ਲੱਗੇ ਤਾਂ ਕੁਛ ਉਸ ਮਹਿਕਮੇ ਦੇ ਮੁਲਾਜ਼ਮਾਂ ਨੇ ਆ ਕੇ ਕਿਹਾ, ਬਾਬਾ ਜੀ ਇਹ ਆਰਡਰ ਨਹੀਂ ਹੈ ਗੁਰਦੁਆਰਾ ਪਾਉਣ ਦਾ, ਇਜਾਜ਼ਤ ਤੁਸੀਂ ਲੈ ਲਈ ਕਿ ਨਾ? ਉਹਨਾਂ ਨੇ ਉਹਨਾਂ ਚਾਰ ਸੁਣਾਤੀਆਂ, ਸੁਭਾਅ ਤੋਂ ਦੜ ਪਈ ਸੀ। ਉਹਨਾਂ ਨੇ ਜਾ ਕੇ ਕੁਝ ਗੱਲਬਾਤ ਬਣਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਗ੍ਰਿਫਤਾਰ ਕਰਕੇ ਜੇਲ੍ਹ 'ਚ ਲਿਆਂਦਾ।
ਜੇਲ੍ਹ ਆਏ। ਇਤਨੇ ਨੂੰ ਉਹਨਾਂ ਦੇ ਕੁਝ ਸਰਦਾਰ ਵਾਕਫ ਸਨ। ਸੰਤ ਸੁੰਦਰ ਸਿੰਘ ਕਹਿਣ ਲੱਗੇ, ਮੈਨੂੰ ਦੇਖ ਕੇ ਕਹਿਣ, ਸੰਤ ਜੀ ਤੁਸੀਂ ਕਿੱਥੇ? ਕਹਿੰਦਾ ਮੈਂ ਇਹ ਕਿਹਾ, ਹੋਰ ਤੁਸੀਂ ਸਿੱਖ ਰਿਆਸਤ ਵਿੱਚ ਸਵਾਹ ਉਡਾਉਣੀ ਸੀ, ਗੁਰਦੁਆਰੇ ਪਹੁੰਚਣ ਨੂੰ ਜੇਲ੍ਹਾਂ 'ਚ ਸਿੱਟਣਾ ਸੀ ਨਾ, ਹੋਰ ਕਿੱਥੇ ਕਰਨਾ ਸੀ? ਇਹ ਕੀ ਗੱਲ? ਸਾਰੀ ਗੱਲ ਮੈਂ ਉਹ ਕਹਿਣ ਲੱਗੇ ਤੁਹਾਨੂੰ ਕੌਣ ਜੇਲ੍ਹ ਸਿੱਟ ਸਕੇ? ਉਹਦੇ ਨਾਲ ਮੈਨੂੰ ਜੇਲ੍ਹ ਚੋਂ ਕੱਢਿਆ, ਨਾਲੇ ਕਈ ਹਜ਼ਾਰ ਰੁਪਏ ਗੁਰਦੁਆਰੇ ਵਾਸਤੇ ਦਿੱਤਾ। ਕਹਿਣ ਲੱਗੇ ਇਸ ਕਰਕੇ ਕਹਿਣ ਲੱਗੇ ਉਹ ਜੋ ਕੁਛ ਸੀ, ਯਾਨੀ ਵੀਹ ਦਿਨ ਦੀ ਕੈਦ, ਵੀਹ ਸਾਲ ਦੀ ਕੈਦ ਜਿਹੜੀ ਦੱਸੀ ਸੀ ਨਾ, ਵੀਹ ਦਿਨ ਕੱਟਣੀ ਪਈ, ਉਹ ਵੀ ਧਰਮ ਦੇ ਵਾਸਤੇ। ਬਾਕੀ ਇਉਂ ਭਜਨ ਬੰਦਗੀ ਕਰਕੇ ਕਰਮ ਕੈਂਸਲ ਹੁੰਦੇ ਹਨ, ਕਈ ਤਾਂ ਜਮਾਂ ਹੀ ਕੱਟੇ ਜਾਂਦੇ ਨੇ। ਸੋ ਇਸੀ ਤਰ੍ਹਾਂ ਗੁਰੂ ਨਾਨਕ ਜੀ ਸੰਸਾਰ ਦਾ ਵਿਵਹਾਰ ਕਰਦੇ ਕਰਦੇ।